ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਇੰਨੀ ਜ਼ਿਆਦਾ ਲਾਮਬੰਦੀ ਨਹੀਂ ਹੋ ਰਹੀ, ਕਿਤੇ ਨਾ ਕਿਤੇ ਗਰਾਊਂਡ ਤੇ ਜਿਹੜਾ ਵੋਟਰ ਹੈਗਾ ਉਹ ਵੀ ਨਾਰਾਜ਼ ਲੱਗ ਰਿਹਾ ਹੈ। ਸਰਦਾਰ avtar singh ਜੀ, ਅਖਬਾਰਾਂ 'ਚ ਵੀ ਹੁਣ ਤੇ ਇਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਹੈਗੀਆਂ ਨੇ, ਜਿਹੜੇ ਸਟਾਰਟਿੰਗ 'ਚ ਸਰਵੇ ਆਏ ਸੀ ਉਹ ਵੀ ਕੋਈ ਆਮ ਆਦਮੀ ਪਾਰਟੀ ਨੂੰ ਬਹੁਤੀਆਂ ਸੀਟਾਂ ਨਹੀਂ ਦੇ ਰਹੇ ਸਨ। ਕੀ ਦੇਖ ਰਹੇ ਹੋ, ਕੀ ਕੇਜਰੀਵਾਲ ਹੁਣੀ ਅੰਦਰ ਨੇ, bhagwant mann ਇਕੱਲੇ ਪੈ ਗਏ ਨੇ ਜਾਂ ਕੰਮ ਹੀ ਨਹੀਂ ਹੋਇਆ?
ਨਹੀਂ, ਦੋਨੋਂ ਗੱਲਾਂ ਹੋਈਆਂ ਨੇ। ਇੱਕ ਤਾਂ ਹੈਗਾ ਵੀ ਪਾਰਟੀ ਨੇ ਇੱਕੋ ਹੀ ਲੀਡਰ ਨੂੰ ਰੱਖਿਆ ਸਾਹਮਣੇ, ਵੀ ਪਹਿਲਾਂ ਅਰਵਿੰਦ ਕੇਜਰੀਵਾਲ ਹੀ ਸਾਰਾ ਕੁਝ ਸੀ ਪਾਰਟੀ ਦਾ, ਜਿੱਦਾਂ ਇੱਕੋ ਬੰਦੇ ਦੀ ਪਾਰਟੀ ਹੁੰਦੀ ਆ।
ਹੂੰ ਜੀ ਜੀ ਹੂੰ
Punjab ਵਿੱਚ ਭਗਵੰਤ ਮਾਨ ਤੇ ਫੋਕਸ ਹੋ ਗਈ, ਭਗਵੰਤ ਮਾਨ ਨੇ ਹੋਰ ਕੋਈ ਲੀਡਰ ਖੜਾ ਹੀ ਨਹੀਂ ਹੋਣ ਦਿੱਤਾ, ਹਨਾ, ਮਤਲਬ ਕਿ ਉਹ ਨਹੀਂ ਚਾਹੁੰਦੇ ਵੀ ਕੋਈ ਹੋਰ
ਬਿਲਕੁਲ। ਈਵਨ ਕਿ ਆਪਾਂ ਦੇਖਿਆ ਕਿ ਜਿਹੜੇ ਧਾਲੀਵਾਲ ਹੁਣੀ ਹੈਗੇ ਆ, ਸਟਾਰਟਿੰਗ 'ਚ ਉਹਨਾਂ ਨੇ ਕਾਫੀ ਐਕਟੀਵਿਟੀਜ਼ ਕੀਤੀਆਂ, ਬਾਅਦ 'ਚ ਹੁਣ ਮੰਤਰਾਲੇ ਹੀ ਲੈ ਲਏ ਗਏ।
ਕੰਮ ਕਰਿਆ।
ਕੀ ਫਿਰ ਇਹ ਫਿਰ ਕੋਈ ਪਲੈਨਿੰਗ ਹੁੰਦੀ ਹੈ ਇਹਦੀ?
ਹਾਂਜੀ, ਹਾਂ, ਬਿਲਕੁਲ ਬਿਲਕੁਲ। ਹੁਣ ਕੁਲਦੀਪ ਸਿੰਘ ਧਾਲੀਵਾਲ ਵਰਗਾ ਬੰਦਾ ਜਿਹਨੇ ਇਨੀਸ਼ੀਅਲੀ ਪਹਿਲੇ 6 ਮਹੀਨੇ ਕਿੰਨੀ ਸਰਗਰਮੀ ਕਰੀ, ਜਿਉਂ ਹੀ ਉਹਦਾ ਅਕਸ ਬਣਨ ਲੱਗਿਆ ਉਹਨੂੰ ਲਪੇਟ ਕੇ ਸਿੱਟਤਾ ਹੋਇਆ।
ਹੂੰ ਜੀ
ਸੋ ਭਗਵੰਤ ਮਾਨ ਵਨ ਮੈਨ ਸ਼ੋਅ ਰੱਖਣਾ ਚਾਹੁੰਦੇ ਆ, ਉਹੀ ਸੁਖਬੀਰ ਸਿੰਘ ਬਾਦਲ ਵਾਂਗ ਤੇ ਪ੍ਰਕਾਸ਼ ਸਿੰਘ ਬਾਦਲ ਵਾਂਗ ਉਹੋ ਹੀ ਅਰਵਿੰਦ ਕੇਜਰੀਵਾਲ ਕਰ ਰਹੇ ਆ ਵੀ ਮੇਰੇ ਤੋਂ ਬਿਨਾਂ, ਹੁਣ ਅਰਵਿੰਦ ਕੇਜਰੀਵਾਲ ਤੋਂ ਬਿਨਾਂ ਕੋਈ ਫੇਸ ਨਹੀਂ ਸੀ ਨਜ਼ਰ ਆ ਰਿਹਾ, ਹਨਾ, ਹਰ ਥਾਂ ਤੇ ਉਹੀ ਜਾਂਦੇ ਸੀ।
ਹੂੰ ਜੀ ਜੀ ਹੂੰ ਹੂੰ ਜੀ ਬਿਲਕੁਲ ਬਿਲਕੁਲ।
ਇੱਥੇ ਭਗਵੰਤ ਮਾਨ ਹੀ ਭਗਵੰਤ ਮਾਨ, ਫੋਟੋਆਂ ਲੱਗੀਆਂ ਸਾਰੇ ਭਗਵੰਤ ਮਾਨ ਦੀਆਂ, ਉੱਪਰੋਂ ਨਰਿੰਦਰ ਮੋਦੀ ਦੀਆਂ ਲੱਗਦੀਆਂ ਨੇ, ਬੀਜੇ ਕਰਦੇ ਉਹ ਇਹ Punjab 'ਚ ਕਰੀ ਜਾ ਰਿਹਾ ਹੈ ਨਾ।
ਹੂੰ ਹੂੰ ਜੀ, ਮਤਲਬ ਜੋ ਕੁਝ ਮੋਦੀ ਹੁਣੀ ਉੱਥੇ ਕਰਦੇ ਆ, ਇਹ Punjab 'ਚ ਕਰਦੇ ਆ। ਹੂੰ
ਸੋ ਉਹਦਾ ਇਹ ਹੈਗਾ। ਦੂਜਾ ਹੁਣ ਹੈਗਾ ਵੀ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਵਿੱਚ ਜਾਣ ਨਾਲ ਭਗਵੰਤ ਮਾਨ ਨੂੰ ਪੂਰੇ ਇੰਡੀਆ ਲੈਵਲ ਦੀ ਸਰਗਰਮੀ ਕਰਨੀ ਪੈ ਰਹੀ ਹੈਗੀ ਆ। ਸੋ Punjab ਵਿੱਚ ਕੋਈ ਕਮਾਂਡ ਨਹੀਂ ਰਹਿ ਗਈ ਉਹਨਾਂ ਦੀ।
ਹੂੰ ਜੀ
ਸਾਡੇ ਕੋਲ ਜਿਹੜੀਆਂ ਰਿਪੋਰਟਾਂ ਆਈਆਂ ਨੇ ਵੀ ਪਟਿਆਲੇ ਤੋਂ ਡਾਕਟਰ ਬਲਬੀਰ ਸਿੰਘ, ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ ਔਰ ਸੰਗਰੂਰ ਤੋਂ ਮੀਤ ਹੇਅਰ, ਇਹਨਾਂ ਨੂੰ ਬਹੁਤ ਵੱਡੇ ਵਿਰੋਧਾਂ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਲੋਕ ਖੜ੍ਹ ਖੜ੍ਹ ਕੇ ਸਵਾਲ ਆ ਜਿਹੜੇ ਇਹਨਾਂ ਨੂੰ ਕਰ ਰਹੇ ਹੈਗੇ।
ਹੂੰ ਜੀ ਹੂੰ
ਸੋ ਕੋਈ ਆਰਗੇਨਾਈਜੇਸ਼ਨ ਦਾ ਉਹ ਫੇਸ ਨਾ ਰਹਿਣਾ, MLAs ਦਾ ਇੱਕ ਤਰ੍ਹਾਂ ਨਾਲ ਡਾਈਫਿਊਜ਼ ਹੋ ਜਾਣਾ, ਕਿਉਂਕਿ MLAs ਤਾਂ ਹੁਣ ਆਏ ਆ ਵੀ ਆਪਣਾ 5 ਸਾਲ 'ਚ ਜਿੰਨਾ ਕੁਝ ਬਣਦਾ ਉਹ ਬਣਾ ਲਓ, ਉਹਨਾਂ ਲਈ ਉਹ ਸਰਗਰਮੀਆਂ ਜਿਹੜੀਆਂ ਘਟ ਗਈਆਂ ਨੇ।
ਜੀ ਹੂੰ
ਦੂਜਾ MLAs ਨੂੰ ਇੱਕ ਸਵੈ ਜਿਹੜਾ ਹੁੰਦਾ ਨਾ ਵੀ ਸੈਲਫ ਰਿਸਪੈਕਟ, ਉਹਦੇ ਤੋਂ ਵਿਰਵਾ ਕਰ ਦਿੱਤਾ ਗਿਆ ਵੀ ਸਿਰਫ ਭਗਵੰਤ ਮਾਨ ਹੀ ਕਰੂਗਾ ਜੋ ਕਰੂਗਾ, ਬਾਕੀ ਤੁਹਾਡੀ ਕੋਈ ਬੁੱਕਤ ਨਹੀਂ ਹੈ।
ਜੀ ਜੀ ਹੂੰ
ਸੋ ਐਨੀ ਸੈਂਟਰਲਾਈਜੇਸ਼ਨ ਆਫ ਪਾਵਰ ਹੈ ਜਿਹੜੀ, ਉਹਦੇ ਜਿਹੜੇ ਨਤੀਜੇ ਆ ਆਮ ਜਿਹੜੇ ਮੰਤਰੀ ਆ ਤੇ ਆਮ ਵਰਕਰ ਆ ਉਹਨਾਂ ਨੂੰ ਭੁਗਤਣੇ ਪੈ ਰਹੇ ਆ।
ਹੂੰ
ਇਹ ਕਾਫੀ ਜਿੱਦਾਂ ਵੱਖ-ਵੱਖ ਅਖਬਾਰਾਂ 'ਚ ਆਇਆ, ਕਿਸੇ ਇੱਕ ਅਖਬਾਰ 'ਚ ਨਹੀਂ, ਵੱਖ-ਵੱਖ ਮੀਡੀਆ ਪਲੇਟਫਾਰਮਸ ਤੇ ਆਇਆ ਵੀ ਉਹਨਾਂ ਨੂੰ ਆਰਗੇਨਾਈਜੇਸ਼ਨਸ ਦੀਆਂ ਪ੍ਰੋਬਲਮਸ ਆ ਰਹੀਆਂ।
ਹੂੰ
92 ਵਿਧਾਇਕ ਬਿਨਾਂ ਆਰਗੇਨਾਈਜੇਸ਼ਨ ਤੋਂ ਆ ਗਏ ਹੋਏ ਆ, ਪਰ ਹੁਣ ਜਦੋਂ ਡੀਪ ਡਾਊਨ ਹੋਣਾ ਪੈ ਰਿਹਾ, ਡੈਲਵ ਹੋਣਾ ਪੈ ਰਿਹਾ ਸਿਸਟਮ 'ਚ, ਉਦੋਂ ਵੇਲੇ ਆਰਗੇਨਾਈਜੇਸ਼ਨ ਦੀਆਂ ਪ੍ਰੋਬਲਮ ਸਾਹਮਣੇ ਆ ਰਹੀਆਂ ਨੇ।
ਹੂੰ।